ਕਿ ਜਿਹੜੇ ਗੁਰਦੁਆਰਾ ਸਾਹਿਬ ਦੀ ਹਦੂਦ ਹੈ, ਉਹਦੇ ਅੰਦਰ ਗੁਰਮਤਿ ਅਨੁਸਾਰ ਹੀ ਦੁਕਾਨਾਂ ਹੀ ਲੱਗਣੀਆਂ। ਜਿਹੜੇ ਲੰਗਰ ਹੈ, ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦੇ ਸਪੀਕਰ ਦੀ ਵਰਤੋਂ ਨਹੀਂ ਹੋਏਗੀ ਤੇ ਜਿਹੜੇ ਟਰੈਕਟਰ ਹੈ, ਜਦੋਂ ਮਸਤੂਆਣਾ ਸਾਹਿਬ ਦਾਖਲ ਹੋ ਗਏ, ਉਦੋਂ ਉਸ ਤੇ ਕੋਈ ਕਿਸੇ ਤਰ੍ਹਾਂ ਦਾ ਡੈਕ ਡੀਜੇ ਨਹੀਂ ਲੱਗਿਆ ਹੋਊਗਾ। ਇੱਕ ਦੋ ਬੇਨਤੀਆਂ ਇਸ ਵੀਡੀਓ ਰਾਹੀਂ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਸਾਰਿਆਂ ਤੱਕ ਜ਼ਰੂਰ ਪਹੁੰਚ ਸਕਣ ਤਾਂ ਕਿ ਤੁਹਾਨੂੰ ਪੂਰੀ ਗੱਲ ਦਾ ਪਤਾ ਚੱਲ ਸਕੇ। ਸੋ ਇਸ ਸਾਲ ਜਿੰਨੀ ਸਾਂਝੇ ਤੌਰ ਤੇ ਸਿੱਖ ਜਥਿਆਂ, ਪ੍ਰਬੰਧਕਾਂ, ਸੰਗਤਾਂ ਵੱਲੋਂ ਫੈਸਲੇ ਹੋਏ ਕਿ ਜਿਹੜੇ ਗੁਰਦੁਆਰਾ ਸਾਹਿਬ ਦੀ ਹਦੂਦ ਹੈ, ਉਹਦੇ ਅੰਦਰ ਗੁਰਮਤਿ ਅਨੁਸਾਰ ਹੀ ਦੁਕਾਨਾਂ ਹੀ ਲੱਗਣੀਆਂ। ਜਿਹੜੇ ਲੰਗਰ ਹੈ, ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦੇ ਸਪੀਕਰ ਦੀ ਵਰਤੋਂ ਨਹੀਂ ਹੋਏਗੀ ਤੇ ਜਿਹੜੇ ਟਰੈਕਟਰ ਹੈ, ਜਦੋਂ ਮਸਤੂਆਣਾ ਸਾਹਿਬ ਦਾਖਲ ਹੋ ਗਏ, ਉਦੋਂ ਉਸ ਤੇ ਕੋਈ ਕਿਸੇ ਤਰ੍ਹਾਂ ਦਾ ਡੈਕ ਡੀਜੇ ਨਹੀਂ ਲੱਗਿਆ ਹੋਊਗਾ ਤੇ ਜਿਹੜੇ ਪੰਡਾਲ ਸਜਣੇ ਆ, ਦੀਵਾਨ ਲੱਗਣੇ ਜਿੱਥੇ, ਉਹਨਾਂ ਦੀ ਆਵਾਜ਼ ਉਹਨਾਂ ਪੰਡਾਲਾਂ ਤੱਕ ਹੀ ਸੀਮਿਤ ਹੋਊਗੀ। ਤੇ ਇਸ ਤੋਂ ਇਲਾਵਾ ਜਿਹੜੇ ਝੂਲੇ ਆ, ਉਹ ਝੂਲੇ ਬਾਹਰ ਵੀ, ਗੁਰਦੁਆਰੇ ਦੇ ਅੰਦਰ ਤਾਂ ਪਿਛਲੇ ਸਾਲ ਵੀ ਮਨਾਹੀ ਹੋ ਗਈ ਸੀਗੀ ਤੇ ਜਿਹੜੇ ਗੁਰਦੁਆਰੇ ਦੇ ਆਲੇ ਦੁਆਲੇ ਝੂਲੇ ਲੱਗੇ ਪਿਛਲੇ ਸਾਲ, ਜਿਹਦੇ ਕਰਕੇ ਬਹੁਤ ਸਾਰਾ ਸ਼ੋਰ ਸ਼ਰਾਬਾ, ਦੀਵਾਨਾਂ ਦੇ ਵਿੱਚ ਗੁਰਬਾਣੀ ਪੜ੍ਹਨ ਵਾਲੇ ਸੱਜਣਾਂ ਨੂੰ ਦਿੱਕਤ ਆਈ, ਡਿਸਟਰਬੈਂਸ ਹੁੰਦੀ ਹੈ ਬਹੁਤ ਜ਼ਿਆਦਾ, ਤੇ ਜਿਹੜੇ ਵੈਸੇ ਹੀ ਸਾਡੀ ਪਰੰਪਰਾ ਰਵਾਇਤ ਦੇ ਅਨੁਕੂਲ ਨਹੀਂ ਹਨ, ਉਹ ਇੱਕ ਦੁਨਿਆਵੀ ਮੌਜ ਮੇਲੇ ਦਾ ਮਾਹੌਲ ਸਿਰਜ ਦਿੰਦੇ ਆ, ਉਹਨਾਂ ਤੇ ਮਨਾਹੀ ਲਾਈ ਗਈ ਹੈ।